ਪੰਜਾਬ ਦੀ ਇੱਕ ਫੈਕਟਰੀ ਜਿੱਥੇ ਕਿ ਨਕਲੀ ਦੇਸੀ ਘਿਓ ਬਣ ਰਿਹਾ ਹੈ, ਤਾਂ ਪਤਾ ਲੱਗਣ ਤੇ ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਛਾਪਾ ਮਾਰਿਆ ਗਿਆ ਤੇ ਵੱਡੀ ਮਾਤਰਾ ਦੇ ਵਿੱਚ ਦੇਸੀ ਘਿਓ ਬਰਾਮਦ ਕੀਤਾ ਗਿਆ। ਅੰਮ੍ਰਿਤਸਰ ਦੇ ਤਰਨਤਾਰਨ ਰੋਡ ਤੇ ਸਿਹਤ ਵਿਭਾਗ ਨੇ ਪੁਲਿਸ ਦੇ ਨਾਲ ਰਲ ਕੇ ਇੱਕ ਫੈਕਟਰੀ ਤੇ ਛਾਪੇਮਾਰੀ ਕੀਤੀ ਹੈ ਤੇ ਦੇਸੀ ਨਕਲੀ ਘਿਓ ਜਿਹੜਾ ਇੱਥੋਂ ਬਰਾਮਦ ਹੁੰਦਾ ਹੈ। ਸਿਹਤ ਅਧਿਕਾਰੀ ਨੇ ਦੱਸਿਆ ਕਿ ਸੂਚਨਾ ਮਿਲੀ ਸੀ ਕਿ ਰਿਫਾਈਨਡ ਤੇ ਬਨਸਪਤੀ ਨੂੰ ਮਿਕਸ ਕਰਕੇ ਇੱਥੇ ਦੇਸੀ ਘਿਓ ਬਣਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਦੇਸੀ ਘਿਓ ਨੂੰ ਗੁਰਦੁਆਰੇ ਤੇ ਮੰਦਰਾਂ ਦੇ ਬਾਹਰ ਮਾਰਕੀਟ ਦੇ ਵਿੱਚ ਵੇਚਿਆ ਜਾ ਰਿਹਾ ਹੈ। ਜਿਸ ਤੋਂ ਬਾਅਦ ਉਹਨਾਂ ਛਾਪੇਮਾਰੀ ਕੀਤੀ ਤੇ ਤਿੰਨ ਸੌ ਅਠਾਹਠ ਕਿਲੋ ਨਿਸ ਨਕਲੀ ਦੇਸੀ ਘਿਓ ਤੇ ਰਿਫਾਈਨਡ ਜਿਹੜਾ ਹੈ ਉਹ ਇੱਥੋਂ ਬਰਾਮਦ ਹੋਇਆ, ਤਾਂ ਮਾਮਲਾ ਦਰਜ ਕਰ ਲਿਆ ਗਿਆ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਅਸੀਂ ਇੱਥੇ ਇੱਕ ਜੀਕੇ ਫੂਡ ਟ੍ਰੇਡਿੰਗ ਕੰਪਨੀ ਹੈ, ਜਿਸ ਦਾ ਕਿ ਮਾਲਕ ਜਿਹੜਾ ਬਿਕਰਮਜੀਤ ਸਿੰਘ son of I think Balwinder Singh ਹੈ ਔਰ ਇੱਥੇ ਅ, ਉਹ ਆਪਣਾ ਅ, ਜਿਹੜਾ ਹੈ ਰਿਫਾਈਨਡ ਔਰ ਵਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਘਿਓ ਦਾ ਰੂਪ ਰੂਪ ਦੇ ਕੇ ਵੱਖ-ਵੱਖ ਜਿਹੜੀਆਂ ਹੈ ਅ, ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ 'ਚ ਵੀ ਵੇਚ ਰਿਹਾ ਹੋਵੇਗਾ ਆਬਵੀਅਸਲੀ ਹੈ। ਸੋ ਅੱਜ ਅ, ਸਾਡੇ ਜਿਹੜੇ ਫੂਡ ਸੇਫਟੀ ਆਫੀਸਰਸ ਨੇ ਔਰ ਅ, ਸਾਡੇ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕੰਸਰਨਡ ਥਾਣੇ ਚਾਟੀਵਿੰਡ ਦੇ, ਉਹਨਾਂ ਵੱਲੋਂ ਜਿਹੜਾ ਹੈ ਇਸ ਨੂੰ ਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ, ਚਾਰ ਸੈਂਪਲਸ ਅਸੀਂ ਲੈ ਲਏ ਆ। ਇੱਕ ਇਹਨੇ ਪੰਦਰਾਂ ਕਿਲੋ ਦੇ ਟੀਨ ਦੇ ਵਿੱਚ ਘਿਓ ਭਰਿਆ ਹੋਇਆ ਸੀ, ਉਹ ਲਿਆ ਹੈ। ਇੱਕ ਇਹਦੇ ਕੋਲ ਅ, ਅੱਧਾ ਅੱਧਾ ਕਿਲੋ ਜਾਂ ਕਿਲੋ ਕਿਲੋ ਦੇ ਘਿਓ ਦੇ ਪੀਸ ਔਰ ਅ, ਅ, ਜਿਹੜਾ ਸਾਡੇ ਕੋਲੋਂ ਜਿਹੜਾ ਟੀਨਸ ਸੀਗਾ, ਪੰਦਰਾਂ ਕਿਲੋ ਦੇ ਟੀਨ ਸੀ, ਉਹਦਾ ਟੋਟਲ ਦੋ ਸੌ ਪੱਚੀ ਕਿਲੋ ਬਣਿਆ ਹੈ ਔਰ ਜਿਹੜਾ ਪੈਕਿੰਗ ਦੇ ਵਿੱਚ ਸੀ, ਡਿਫਰੈਂਟ ਡਿਫਰੈਂਟ ਪੈਕਿੰਗ ਜਿਸ ਤਰ੍ਹਾਂ ਅੱਧਾ ਕਿਲੋ ਕਿਲੋ ਦੀ, ਉਹ ਜਿਹੜਾ ਸਾਡੇ ਕੋਲੋਂ ਇੱਕ ਸੌ ਤਰਤਾਲੀ।
ਕਿੰਨੇ ਲੀਟਰ ਫੜਿਆ ਗਿਆ?
ਸੋ ਟੋਟਲ ਸਾਡੇ ਕੋਲ ਤਿੰਨ ਸੌ ਅਠਾਹਠ ਕਿਲੋ ਜਿਹੜਾ ਹੈ ਇਹਦੇ ਕੋਲ ਬਣਿਆ ਹੋਇਆ ਘੀ ਬਰਾਮਦ ਹੋਇਆ। ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ, ਜਿਹੜੇ ਬਨਸਪਤੀ ਔਰ ਰਿਫਾਈਨਡ ਦੇ ਟੀਨ ਸੀ, ਉਹ ਲਗਭਗ ਸੌ ਦੇ ਕਰੀਬ ਉਹ ਵੀ ਹੈ ਟੀਨ, ਸੋ ਡੇਢ ਕੁ ਕੁਇੰਟਲ ਉਹ ਵੀ ਹੈ।
ਜਿਹੜੇ ਫੈਕਟਰੀ ਚੋਂ ਸਪਲਾਈ ਚੱਲ ਗਈ ਹੋਗੀ, ਉੱਥੇ ਵੀ ਇਹ ਕੰਮ?
ਉੱਥੇ ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਏਟ ਇਫੈਕਟ ਤੋਂ ਉੱਥੇ ਜਿ- ਜਿੱਥੇ ਜਿੱਥੇ ਵੀ ਇਹ ਕਾਨ੍ਹਾ ਜੀ ਘਿਓ ਹੈ, ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਤੋਂ ਰੀਕਾਲ ਕਰਾਂਗੇ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਹੈ, ਇਮੀਡੀਏਟ ਇਫੈਕਟ ਤੋਂ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਤੇ ਉਸ ਤੇ ਵੀ ਜਿਹੜਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਗੋਦਾਮ ਸੀਲ ਕਿਤੇ?
ਜੀ, ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਘਿਓ ਬਣਾਉਣ ਦੀ ਫੈਕਟਰੀ ਰਿਕਵਰ ਕੀਤੀ ਗਈ ਅੱਜ, ਜਿੱਥੇ ਕਿ ਕਾਫੀ ਬਲਕ 'ਚ ਅ, ਨਕਲੀ ਘਿਓ ਬਣਾਇਆ ਜਾ ਰਿਹਾ ਸੀ, ਜਿਸ ਨੂੰ ਰਿਫਾਈਨਡ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਉਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਉਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ 'ਚ ਇਹ ਨਕਲੀ ਘਿਓ ਅੰਦਰ ਬਰਾਮਦ ਹੋਇਆ।
ਕਿੰਨੇ ਦਿਨਾਂ ਤੋਂ ਟੈਪ ਲੱਗਾ ਹੋਇਆ ਸੀ ਤੁਹਾਡਾ?
ਜੀ, ਇਹ ਚੱਲ ਰਿਹਾ ਸੀ, ਸਾਡੇ ਤਿੰਨ ਚਾਰ ਦਿਨਾਂ ਤੋਂ ਟੈਪ ਟਰੈਪ ਚੱਲ ਰਿਹਾ ਸੀਗਾ ਤੇ ਅਸੀਂ ਪੂਰੀ ਰੇਕੀ ਕਰਕੇ ਅੱਜ ਮਤਲਬ ਰੇਡ ਕੀਤੀ ਹੈ, ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲਿਆਂ ਨੂੰ ਬੁਲਾ ਕੇ ਤੇ ਜਿਹਦੇ 'ਚ ਅਸੀਂ ਸਕਸੈਸਫੁਲ ਹੋਏ ਹਾਂ ਅੱਜ।
ਕਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ?
ਅਹ ਇਹਦੇ ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇੱਥੋਂ ਮਤਲਬ ਅਰੈਸਟ ਕੀਤਾ ਗਿਆ ਆ ਤੇ ਬਾਕੀ ਜੋ ਓਨਰ ਆ ਉਹ ਤਫਤੀਸ਼ ਦਾ ਪਾਰਟ ਆ, ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਬਾਰੇ ਅ, ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ।